inqlabi sada rahh ਦੇ ਸਾਰੇ ਪਾਠਕਾਂ ਅਤੇ ਸਰੋਤਿਆਂ ਨੂੰ ਜੀ ਆਇਆਂ। ਤੇ ਸਾਡੇ ਅੱਜ ਦੇ ਲੇਖ ਦਾ ਸਿਰਲੇਖ ਵੀ ਹੈ ਨੋਬੈਲ ਸ਼ਾਂਤੀ ਪੁਰਸਕਾਰ ਤੇ ਜਮਾਤੀ ਸਮਾਜ। ਸਾਥੀਓ, america ਦੇ ਰਾਸ਼ਟਰਪਤੀ ਡੋਨਾਲਡ trump ਆਪਣੇ ਦੂਸਰੇ ਕਾਰਜਕਾਲ ਵਿੱਚ ਜਨਤਕ ਤੌਰ ਤੇ ਆਪਣੇ ਆਪ ਲਈ ਨੋਬੈਲ ਸ਼ਾਂਤੀ ਪੁਰਸਕਾਰ ਦੀ ਮੰਗ ਸੈਂਕੜੇ ਵਾਰ ਕਰ ਚੁੱਕੇ ਹਨ। ਉਹਦਾ ਦਾਅਵਾ ਹੈ ਕਿ ਉਸਨੇ ਦੁਨੀਆ ਦੇ ਅਲੱਗ-ਅਲੱਗ ਖਿੱਤਿਆਂ ਅੰਦਰ ਗਿਆਰਾਂ ਜੰਗਾਂ ਰੁਕਵਾਈਆਂ ਹਨ, ਜਿਸ ਕਰਕੇ ਉਹ ਨੋਬੈਲ ਸ਼ਾਂਤੀ ਪੁਰਸਕਾਰ ਦਾ ਹੱਕਦਾਰ ਹੈ। ਜਦ ਕਿ america ਦੇ ਪ੍ਰਮੁੱਖ ਵਿਰੋਧੀ ਰੂਸ ਨੇ ਵੀ trump ਨੂੰ ਨੋਬੈਲ ਸ਼ਾਂਤੀ ਪੁਰਸਕਾਰ ਦੇਣ ਦੀ ਹਾਮੀ ਭਰ ਦਿੱਤੀ ਸੀ। ਇਹ ਪੁਰਸਕਾਰ ਨਾ ਦੇਣ ਤੇ ਉਸਨੇ ਨਾਰਵੇ ਉੱਪਰ ਟੈਰਿਫ ਲਾਉਣ ਦੀ ਧਮਕੀ ਵੀ ਦੇ ਦਿੱਤੀ ਸੀ, ਕਿਉਂਕਿ ਇਹ ਇਨਾਮ ਨਾਰਵੇ ਦੀ ਪਾਰਲੀਮੈਂਟ ਵੱਲੋਂ ਬਣਾਈ ਕਮੇਟੀ ਵੱਲੋਂ ਦਿੱਤਾ ਜਾਂਦਾ ਹੈ। ਸੋ ਇਹ ਧਮਕੀਆਂ trump ਨੀਤੀ ਦਾ ਹਿੱਸਾ ਹੀ ਹਨ। ਪਰ ਇਸ ਵਾਰ ਨੋਬੈਲ ਸ਼ਾਂਤੀ ਪੁਰਸਕਾਰ ਕਮੇਟੀ ਨੇ ਸ਼ਾਂਤੀ ਪੁਰਸਕਾਰ ਵੈਨਜ਼ੂਏਲਾ ਦੀ ਵਿਰੋਧੀ ਧਿਰ ਦੀ ਆਗੂ ਮਾਰੀਆ ਕੋਰੀਨਾ ਮਚਾਦੋ ਨੂੰ ਦੇ ਦਿੱਤਾ ਹੈ। ਮਾਰੀਆ ਨੂੰ ਨੋਬੈਲ ਇਨਾਮ ਮਿਲਣ ਤੇ ਤੋਂ ਬਾਅਦ ਦੁਨੀਆ ਦੇ ਇੱਕ ਹਿੱਸੇ ਵੱਲੋਂ ਇਸ ਪੁਰਸਕਾਰ ਨੂੰ ਦੇਣ ਉੱਪਰ ਕਮੇਟੀ ਦੀ ਆਲੋਚਨਾ ਵੀ ਕੀਤੀ ਗਈ। ਪਰ ਨੋਬੈਲ ਕਮੇਟੀ ਵੱਲੋਂ ਕਿਹਾ ਗਿਆ ਕਿ ਇਹ ਪੁਰਸਕਾਰ ਵੈਨਜ਼ੂਏਲਾ ਦੇ ਲੋਕਾਂ ਦੇ ਜਮਹੂਰੀ ਅਧਿਕਾਰਾਂ ਨੂੰ ਉਤਸ਼ਾਹਿਤ ਕਰਨ ਵਿੱਚ ਮਾਰੀਆ ਦੇ ਅਣਥੱਕ ਯਤਨਾਂ ਤੇ ਤਾਨਾਸ਼ਾਹੀ ਤੋਂ ਲੋਕਤੰਤਰ ਵਿੱਚ ਇੱਕ ਨਿਆਂਪੂਰਨ ਤੇ ਸ਼ਾਂਤੀਪੂਰਨ ਤਬਦੀਲੀ ਲਈ ਉਸ ਦੇ ਸੰਘਰਸ਼ ਲਈ ਦਿੱਤਾ ਗਿਆ ਹੈ। ਕਮੇਟੀ ਵੱਲੋਂ ਇਨਾਮ ਵਿੱਚ ਗਿਆਰਾਂ ਮਿਲੀਅਨ ਸਵੀਡਿਸ਼ ਕ੍ਰੋਨਰ, ਯਾਨੀ ਕਿ ਇੱਕ ਪੁਆਇੰਟ ਦੋ ਮਿਲੀਅਨ ਅਮਰੀਕੀ ਡਾਲਰ ਰਾਸ਼ੀ ਤੇ ਸੋਨੇ ਦਾ ਮੈਡਲ ਦੇ ਕੇ ਸਨਮਾਨ ਕੀਤਾ ਜਾਂਦਾ ਹੈ। ਕਮੇਟੀ ਨੇ ਇਹ ਤਰਕ ਕਿੰਨੇ ਕੁ ਸੱਚ ਹਨ, ਇਹਨਾਂ ਬਾਰੇ ਚਰਚਾ ਕਰਨ ਤੋਂ ਪਹਿਲਾਂ ਸੰਖੇਪ ਚ ਨੋਬੈਲ ਪੁਰਸਕਾਰਾਂ ਦੇ ਇਤਿਹਾਸ ਬਾਰੇ ਜਾਣ ਲਈਏ। ਡਾਇਨਾਮਾਈਟ ਦੀ ਖੋਜ ਕਰਨ ਵਾਲੇ ਸਵੀਡਨ ਦੇ ਵਿਗਿਆਨੀ ਐਲਫਰਡ ਨੋਬੈਲ ਨੇ ਆਪਣੀ ਇੱਕ ਵਸੀਅਤ ਲਿਖੀ, ਜਿਸ ਵਿੱਚ ਉਸਨੇ ਆਪਣੀ ਜਾਇਦਾਦ ਦਾ ਵੱਡਾ ਹਿੱਸਾ ਕਰੀਬ ਇਕੱਤੀ ਮਿਲੀਅਨ ਸਵੀਡਿਸ਼ ਕ੍ਰੋਨਰ ਇੱਕ ਟਰਸਟ ਦੇ ਰੂਪ ਵਿੱਚ ਵਿਗਿਆਨੀਆਂ ਨੂੰ ਇਨਾਮ ਦੇਣ ਲਈ ਰੱਖੇ। ਇਸ ਵਸੀਅਤ ਦੇ ਆਧਾਰ ਉੱਪਰ ਉੱਨੀ ਸੌ ਵਿੱਚ ਨੋਬੈਲ ਫਾਊਂਡੇਸ਼ਨ ਦੀ ਸਥਾਪਨਾ ਕੀਤੀ ਗਈ। ਐਲਫਰਡ ਦੀ ਮੌਤ ਦੀ ਪੰਜਵੀਂ ਵਰ੍ਹੇਗੰਢ ਉੱਪਰ ਦਸ ਦਸੰਬਰ ਉੱਨੀ ਸੌ ਇੱਕ ਨੂੰ ਪਹਿਲਾ ਨੋਬੈਲ ਇਨਾਮ ਦਿੱਤਾ ਗਿਆ। ਸਾਥੀਓ, ਪਹਿਲਾਂ ਪੰਜ ਖੇਤਰਾਂ ਵਿੱਚ ਇਹ ਇਨਾਮ ਦਿੱਤੇ ਜਾਂਦੇ ਸਨ। ਉਹਨਾਂ ਵਿੱਚ ਸੀ ਭੌਤਿਕ ਵਿਗਿਆਨ, ਰਸਾਇਣ ਵਿਗਿਆਨ, ਮੈਡੀਸਨ, ਸਾਹਿਤ ਤੇ ਸ਼ਾਂਤੀ ਦੇ ਲਈ ਇਹ ਪੰਜ ਖੇਤਰ ਨਾਮਜ਼ਦ ਸਨ। ਉੱਨੀ ਸੌ ਅਠਾਹਠ ਵਿੱਚ ਸਵੀਡਨ ਦੇ ਕੇਂਦਰੀ ਬੈਂਕ ਵੱਲੋਂ ਆਰਥਿਕ ਖੇਤਰ ਵਿੱਚ ਕੰਮ ਕਰਦੇ ਅਰਥ ਸ਼ਾਸਤਰੀਆਂ ਲਈ ਵੀ ਨੋਬੈਲ ਪੁਰਸਕਾਰ ਸ਼ੁਰੂ ਕੀਤਾ ਗਿਆ ਸੀ। ਨੋਬੈਲ ਸ਼ਾਂਤੀ ਪੁਰਸਕਾਰ ਨਾਰਵੇ ਦੀ ਸੰਸਦ ਵੱਲੋਂ ਨਾਮਜ਼ਦ ਕਮੇਟੀ, ਜਿਸ ਦਾ ਕਾਰਜਕਾਲ ਛੇ ਸਾਲਾਂ ਲਈ ਹੁੰਦਾ ਹੈ, ਵੱਲੋਂ ਦਿੱਤਾ ਜਾਂਦਾ ਹੈ, ਜਿਸ ਵਿੱਚ ਜ਼ਿਆਦਾਤਰ ਨੂੰ ਇਨਾ ਇਹ ਇਨਾਮ ਮਿਲੇ ਹਨ। ਪਰ ਸਾਡੀ ਚਰਚਾ ਦਾ ਕੇਂਦਰੀ ਬਿੰਦੂ ਵੈਨਜ਼ੂਏਲਾ ਦੀ ਆਗੂ ਮਾਰੀਆ ਨੂੰ ਮਿਲਿਆ ਸ਼ਾਂਤੀ ਇਨਾਮ ਹੀ ਰਹੇਗਾ। ਵੈਨਜ਼ੂਏਲਾ ਦੱਖਣੀ america ਦਾ ਉਹ ਮੁਲਕ ਹੈ ਜੋ ਪਿਛਲੇ ਲੰਮੇ ਸਮੇਂ ਤੋਂ ਅਮਰੀਕੀ ਸਾਮਰਾਜ ਦੀਆਂ ਆਰਥਿਕ ਤੇ ਸਿਆਸੀ ਪਾਬੰਦੀਆਂ ਦਾ ਸਾਹਮਣਾ ਕਰ ਰਿਹਾ ਹੈ।
ਵੈਨਜ਼ੂਏਲਾ ਕੋਲ ਤੇਲ ਦੇ ਵਿਸ਼ਾਲ ਭੰਡਾਰ ਮੌਜੂਦ ਹਨ, ਜਿਨ੍ਹਾਂ ਉੱਪਰ ਧੜਵੈਲ ਅਮਰੀਕੀ ਕੰਪਨੀਆਂ ਦੀ ਲੰਮੇ ਸਮੇਂ ਤੋਂ ਅੱਖ ਹੈ। ਮੌਜੂਦਾ ਸਮੇਂ ਵੀ ਅਮਰੀਕਾ ਤੇ ਵੈਨਜ਼ੂਏਲਾ ਵਿਚਕਾਰ ਫੌਜੀ ਟਕਰਾਅ ਦੀ ਸੰਭਾਵਨਾ ਬਣੀ ਹੋਈ ਹੈ। ਇਸ ਸਾਰੇ ਘਟਨਾਕ੍ਰਮ ਨੂੰ ਦੇਖਦੇ ਹੋਏ ਵੈਨਜ਼ੂਏਲਾ ਦੀ ਵਿਰੋਧੀ ਧਿਰ ਦੀ ਆਗੂ ਮਾਰੀਆ ਕੋਰੀਨਾ ਨੂੰ ਨੋਬੈਲ ਸ਼ਾਂਤੀ ਇਨਾਮ ਦੇਣਾ ਆਪਣੇ ਆਪ ਵਿੱਚ ਕਈ ਸਵਾਲ ਖੜ੍ਹੇ ਕਰਦਾ ਹੈ। ਮਾਰੀਆ ਕੋਰੀਨਾ, ਜੋ ਵੈਨਜ਼ੂਏਲਾ ਦੀ ਰਾਸ਼ਟਰਪਤੀ ਨਿਕੋਲਸ ਮਾਦੂਰੋ ਦੀ ਕੱਟੜ ਆਲੋਚਕ ਹੈ, ਮਾਰੀਆ ਨੇ ਵੈਨਜ਼ੂਏਲਾ ਵਿੱਚ ਤਖਤਾ ਪਲਟ ਕਰਨ ਲਈ ਅਮਰੀਕਾ ਨਾਲ ਕਈ ਪ੍ਰਕਾਰ ਦੀ ਗੰਢ-ਤੁੱਪ ਕੀਤੀ ਹੋਈ ਹੈ। ਉਸ ਨੇ ਆਪਣੀ ਇੰਟਰਵਿਊ ਵਿੱਚ ਕਿਹਾ ਹੈ ਕਿ ਵੈਨਜ਼ੂਏਲਾ ਉੱਪਰ ਕਿਸੇ ਵਿਦੇਸ਼ੀ ਮਿਲਟਰੀ ਐਕਸ਼ਨ ਰਾਹੀਂ ਹੀ ਇੱਥੇ ਤਖਤਾ ਪਲਟ ਕੀਤਾ ਜਾ ਸਕਦਾ ਹੈ, ਜਿਸ ਦਾ ਸਿੱਧਾ ਅਰਥ ਹੈ ਕਿ ਅਮਰੀਕਾ ਵੈਨਜ਼ੂਏਲਾ ਉੱਪਰ ਹਮਲਾ ਕਰੇ ਤੇ ਉੱਥੇ ਸੱਤਾ ਪਰਿਵਰਤਨ ਤੋਂ ਬਾਅਦ ਉਸ ਨੂੰ ਸੱਤਾ ਦਾ ਹਿੱਸੇਦਾਰ ਬਣਾਵੇ। ਉਸ ਨੇ ਸ਼ਰੇਆਮ ਕਿਹਾ ਹੈ ਕਿ ਜੇਕਰ ਉਹ ਸੱਤਾ ਵਿੱਚ ਆਉਂਦੀ ਹੈ ਤਾਂ ਤੇਲ ਦੇ ਭੰਡਾਰਾਂ ਦਾ ਸਰਕਾਰੀ ਕੰਟਰੋਲ ਖਤਮ ਕਰਕੇ ਅਮਰੀਕੀ ਕੰਪਨੀਆਂ ਲਈ ਨਿੱਜੀਕਰਨ ਤਹਿਤ ਸਾਰਾ ਤੇਲ ਸੈਕਟਰ ਖੋਲ੍ਹ ਦਿੱਤਾ ਜਾਵੇਗਾ। ਮਾਰੀਆ ਦੀ ਚੋਣ ਮੁਹਿੰਮ ਵਿੱਚ ਵੀ ਅਮਰੀਕਾ ਵੱਲੋਂ ਮੋਟਾ ਪੈਸਾ ਖਰਚਣ ਦੀਆਂ ਖਬਰਾਂ ਹਨ। ਦੋ ਹਜ਼ਾਰ ਵੀਹ ਵਿੱਚ ਮਾਰੀਆ ਦੀ ਪਾਰਟੀ ਨੇ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੇਤਨਯਾਹੂ ਦੀ ਪਾਰਟੀ ਨਾਲ ਆਪਸੀ ਸਹਿਯੋਗ ਦਾ ਸਮਝੌਤਾ ਸਹੀਬੱਧ ਕੀਤਾ ਸੀ। ਮਾਰੀਆ ਸ਼ੁਰੂ ਤੋਂ ਯੂਰਪ ਦੇ ਸੱਜੇ ਪੱਖੀ ਫਾਸਿਸਟ ਵਿਚਾਰਾਂ ਵਾਲੇ ਆਗੂਆਂ ਤੇ ਇਜ਼ਰਾਈਲ ਦੀ ਸਮਰਥਕ ਰਹੀ ਹੈ। ਉਸ ਨੇ ਇਜ਼ਰਾਈਲ ਵੱਲੋਂ gaza ਵਿੱਚ ਕੀਤੇ ਜਾ ਰਹੇ ਕਤਲੇਆਮ ਦੀ ਖੁੱਲ੍ਹੇ ਰੂਪ ਵਿੱਚ ਹਮਾਇਤ ਕੀਤੀ ਅਤੇ ਹਮਾਸ ਦੇ ਖਿਲਾਫ ਲਗਾਤਾਰ ਬਿਆਨ ਦਿੱਤੇ ਹਨ, ਜਦਕਿ ਵੈਨਜ਼ੂਏਲਾ ਦੇ ਮਰਹੂਮ ਰਾਸ਼ਟਰਪਤੀ ਹਿਊਗੋ ਸ਼ਾਵੇਜ਼ ਨੇ ਦੋ ਹਜ਼ਾਰ ਨੌਂ ਵਿੱਚ gaza ਸੰਘਰਸ਼ ਕਾਰਨ ਇਜ਼ਰਾਈਲ ਨਾਲ ਸਾਰੇ ਰਾਜਨੀਤਿਕ ਸਬੰਧ ਤੋੜ ਲਏ ਸਨ। ਦੋ ਹਜ਼ਾਰ ਤੇਈ ਵਿੱਚ ਮੌਜੂਦਾ ਰਾਸ਼ਟਰਪਤੀ ਨਿਕੋਲਸ ਮਾਦੂਰ ਨੇ ਮਾਦੂਰੋ ਨੇ ਇਜ਼ਰਾਈਲ ਵੱਲੋਂ gaza ਉੱਪਰ ਕੀਤੇ ਹਮਲਿਆਂ ਦੀ ਨਿੰਦਾ ਕੀਤੀ ਸੀ ਤੇ ਫਲਸਤੀਨੀ ਲੋਕਾਂ ਦੇ ਸਮਰਥਨ ਵਿੱਚ ਵੱਡੇ ਮਾਰਚ ਕੀਤੇ ਸਨ। gaza ਅੰਦਰ ਮਾਰੇ ਗਏ ਲੋਕਾਂ ਦੇ ਕਤਲੇਆਮ ਦੇ ਹੱਕ ਵਿੱਚ ਬੋਲਣ ਵਾਲੀ ਮਾਰੀਆ ਵੱਲੋਂ ਆਪਣਾ ਨੋਬੈਲ ਪੁਰਸਕਾਰ ਪੂਰੀ ਦੁਨੀਆ ਅੰਦਰ ਮਨੁੱਖੀ ਹੱਕਾਂ ਦਾ ਘਾਣ ਕਰਨ ਵਾਲੇ ਅਮਰੀਕੀ ਸਾਮਰਾਜ ਤੇ ਉਸ ਦੇ ਪਾਲਤੂ ਡੋਨਾਲਡ trump ਨੂੰ ਸਮਰਪਿਤ ਕਰਨਾ ਬੜਾ ਕੁਝ ਬਿਆਨ ਕਰਦਾ ਹੈ ਤੇ ਸਾਮਰਾਜੀ ਮੁਲਕਾਂ ਵੱਲੋਂ ਬਣਾਏ ਨੋਬੈਲ ਸ਼ਾਂਤੀ ਦੇ ਦੰਭ ਨੂੰ ਨੰਗਾ ਕਰਦਾ ਹੈ। ਜੋ ਆਪਣੇ ਹੀ ਦੇਸ਼ ਉੱਪਰ ਹਮਲਾ ਕਰਨ ਲਈ ਕਹਿ ਰਹੀ ਹੋਵੇ, ਉਹ ਸ਼ਾਂਤੀ ਦੀ ਦੇਵੀ ਭਲਾ ਕਿਵੇਂ ਹੋ ਸਕਦੀ ਹੈ? ਅਸਲ ਵਿੱਚ ਉਸ ਨੂੰ ਨੋਬੈਲ ਪੁਰਸਕਾਰ ਦੇਣ ਪਿੱਛੇ ਸਾਮਰਾਜੀ ਤਾਕਤਾਂ ਦੀ ਆਪਣੀ ਗਿਣਤੀ ਮਿਣਤੀ ਹੈ। ਮਾਰੀਆ ਕੋਰੀਨਾ ਨੂੰ ਨੋਬੈਲ ਇਨਾਮ ਦੇ ਕੇ ਦੁਨੀਆ ਸਾਹਮਣੇ ਉਸ ਦਾ ਸਿਆਸੀ ਕੱਦ ਵੱਡਾ ਕਰਨਾ ਸਾਮਰਾਜੀ ਮੁਲਕਾਂ, ਖਾਸ ਕਰਕੇ ਅਮਰੀਕੀ ਧੜੇ ਦੀ ਵਿਉਂਤਬੰਦੀ ਹੈ।
ਸਾਥੀਓ, ਅਮਰੀਕੀ ਸਾਮਰਾਜ ਵੈਨਜ਼ੂਏਲਾ ਅੰਦਰ ਤਖਤਾ ਪਲਟ ਕਰਨਾ ਚਾਹੁੰਦਾ ਹੈ, ਜਿਸ ਤੋਂ ਬਾਅਦ ਮਾਰੀਆ ਰਾਹੀਂ ਆਪਣੀ ਕਠਪੁਤਲੀ ਸਰਕਾਰ ਚਲਾ ਸਕਦਾ ਹੈ। ਅਮਰੀਕੀ ਸਾਮਰਾਜ ਇਸ ਤਰ੍ਹਾਂ ਦੇ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਸਨਮਾਨ ਦੇ ਕੇ ਦੁਨੀਆ ਸਾਹਮਣੇ ਸ਼ਾਂਤੀ ਦੇ ਪੁੰਜ ਬਣਾ ਕੇ ਪੇਸ਼ ਕਰਦੇ ਹਨ, ਤਾਂ ਜੋ ਸਹੀ ਸਮਾਂ ਆਉਣ ਉੱਪਰ ਇਹਨਾਂ ਨੂੰ ਵਰਤਿਆ ਜਾ ਸਕੇ। ਜਿਵੇਂ ਥੋੜਾ ਸਮਾਂ ਪਹਿਲਾਂ ਬੰਗਲਾਦੇਸ਼ ਅੰਦਰ ਹੋਏ ਰਾਜ ਪਲਟੇ ਤੋਂ ਬਾਅਦ ਜਿਸ ਨੂੰ ਦੇਸ਼ ਦਾ ਅੰਤਰਿਮ ਮੁਖੀ ਬਣਾਇਆ ਗਿਆ ਸੀ, ਉਸ ਯੂਨਸ ਖਾਨ ਨੂੰ ਵੀ ਨੋਬੈਲ ਸ਼ਾਂਤੀ ਪੁਰਸਕਾਰ ਮਿਲਿਆ ਸੀ ਤੇ ਸਭ ਨੂੰ ਪਤਾ ਸੀ ਕਿ ਉਹ ਅਮਰੀਕੀ ਪੱਖੀ ਹੈ ਤੇ ਅੱਜ ਉਹ ਅਮਰੀਕਾ ਦੀ ਬੁੱਕਲ ਵਿੱਚ ਬੈਠਾ ਹੈ। ਸਾਨੂੰ ਇਹ ਸਮਝਣ ਦੀ ਜ਼ਰੂਰਤ ਹੈ ਕਿ ਜਮਾਤੀ ਸਮਾਜ ਅੰਦਰ ਹਰ ਵਰਤਾਰੇ, ਇਨਾਮ, ਸੰਗਠਨ, ਘਟਨਾ, ਸਾਹਿਤ ਅਤੇ ਵਿਅਕਤੀ ਦਾ ਕਿਰਦਾਰ ਜਮਾਤੀ ਹੁੰਦਾ ਹੈ। ਸ਼ਾਂਤੀ ਦਾ ਕਿਰਦਾਰ ਵੀ ਜਮਾਤੀ ਹੁੰਦਾ ਹੈ। ਸ਼ਾਂਤੀ ਆਪਣੇ ਆਪ ਵਿੱਚ ਨਿਰਪੇਖ ਨਹੀਂ ਹੁੰਦੀ, ਬਲਕਿ ਰਿਲੇਟਿਵ ਯਾਨੀ ਕਿ ਸਾਪੇਖ ਹੁੰਦੀ ਹੈ। ਜਿੰਨਾ ਸਮਾਂ ਸਮਾਜ ਅੰਦਰ ਜਮਾਤਾਂ ਮੌਜੂਦ ਹਨ, ਜਮਾਤੀ ਲੁੱਟ ਜਾਰੀ ਹੈ, ਤਾਂ ਓਨਾ ਸਮਾਂ ਸਮਾਜ ਵਿੱਚ ਕਦੇ ਵੀ ਪੂਰਨ ਤੇ ਸਥਾਈ ਸ਼ਾਂਤੀ ਨਹੀਂ ਹੋ ਸਕਦੀ। ਸਾਮਰਾਜੀ ਮੁਲਕ ਮੰਡੀਆਂ ਦੀ ਵੰਡ ਵੰਡਾਈ ਲਈ ਲਗਾਤਾਰ ਆਪਸ ਵਿੱਚ ਲੜਦੇ ਰਹਿੰਦੇ ਹਨ, ਤਾਂ ਹੀ ਸਾਮਰਾਜ ਦਾ ਨਾਮ ਜੰਗ ਹੈ। ਸ਼ਾਂਤੀ ਦਾ ਅਰਥ ਹੈ ਸਾਮਰਾਜੀ ਲੁੱਟ, ਜੰਗ ਤੇ ਜਮਾਤੀ ਸਮਾਜ ਦਾ ਖਾਤਮਾ। ਅੱਜ ਦੇ ਦੌਰ ਅੰਦਰ ਸ਼ਾਂਤੀ ਦੀ ਪਰਿਭਾਸ਼ਾ ਇੱਥੋਂ ਤੈਅ ਹੋਵੇਗੀ ਕਿ ਤੁਸੀਂ ਕਿਸ ਧਿਰ ਨਾਲ ਖੜੇ ਹੋ। ਇਜ਼ਰਾਈਲ gaza ਜੰਗ ਵਿੱਚ ਜੇਕਰ ਕੋਈ ਇਜ਼ਰਾਈਲ ਦੇ ਨੁਕਤੇ ਉੱਪਰ ਖੜ ਕੇ ਸ਼ਾਂਤੀ ਦੀ ਗੱਲ ਕਰੇ, ਜਿਵੇਂ trump ਤੇ ਮਾਰੀਆ ਕਰ ਰਹੇ ਹਨ, ਤਾਂ ਉਹ ਸ਼ਾਂਤੀ ਦਾ ਨਹੀਂ ਬਲਕਿ ਤਬਾਹੀ ਦਾ ਪ੍ਰਤੀਕ ਹੋਵੇਗਾ। america ਦੇ ਸਾਬਕਾ ਰਾਸ਼ਟਰਪਤੀ ਹੈਨਰੀ ਕਿਸਿੰਜਰ ਨੂੰ ਨੋਬੇਲ ਸ਼ਾਂਤੀ ਇਨਾਮ ਵੀਅਤਨਾਮ ਯੁੱਧ ਬੰਦ ਕਰਨ ਕਰਕੇ ਦਿੱਤਾ ਗਿਆ ਸੀ, ਜਦ ਕਿ ਹਕੀਕਤ ਵਿੱਚ america ਨੇ ਵੀਅਤਨਾਮ ਉੱਪਰ ਕਬਜ਼ਾ ਕਰਨ ਲਈ ਹਮਲਾ ਕੀਤਾ ਸੀ, ਪਰ ਹੋ ਚੀ ਮਿਨ ਦੀ ਅਗਵਾਈ ਹੇਠ ਵੀਅਤਨਾਮ ਲਗਾਤਾਰ ਦਸ ਸਾਲ america ਖਿਲਾਫ ਲੜਦਾ ਰਿਹਾ ਤੇ america ਨੂੰ ਵੀਅਤਨਾਮ ਦੇ ਲੋਕਾਂ ਹੱਥੋਂ ਸ਼ਰਮਨਾਕ ਹਾਰ ਖਾ ਕੇ ਭੱਜਣਾ ਪਿਆ ਸੀ। ਹਮਲਾਵਰ ਵੀ ਅਮਰੀਕੀ ਸਾਮਰਾਜ ਸੀ ਤੇ ਉਸ ਦੇ ਹੀ ਪ੍ਰਤੀਨਿਧ ਹੈਨਰੀ ਕਿਸਿੰਜਰ ਨੂੰ ਨੋਬੇਲ ਇਨਾਮ ਦੇ ਦਿੱਤਾ ਗਿਆ, ਜਦ ਕਿ ਅਸਲ ਹੱਕਦਾਰ ਹੋ ਚੀ ਮਿਨ ਸੀ ਜੋ ਸ਼ਾਂਤੀ ਲਈ ਲੜ ਰਿਹਾ ਸੀ। ਇਸ ਤਰ੍ਹਾਂ ਦੇ ਦਿੱਤੇ ਜਾਂਦੇ ਪੁਰਸਕਾਰ ਵੀ ਜਮਾਤੀ ਸਮਾਜ ਤੋਂ ਅਣਭਿੱਜ ਨਹੀਂ ਹਨ। ਇਹਨਾਂ ਦਾ ਕਿਰਦਾਰ ਵੀ ਜਮਾਤੀ ਹੀ ਹੈ। ਇਹ ਪੁਰਸਕਾਰ ਚਾਹੇ trump ਨੂੰ ਮਿਲ ਜਾਂਦਾ ਜਾਂ ਚਾਹੇ ਮਾਰੀਆ ਨੂੰ ਮਿਲਿਆ ਹੈ, ਇਹਨਾਂ ਦੋਨਾਂ ਦੀ ਸਿਆਸਤ ਦਾ ਨਿਸ਼ਾਨਾ ਇੱਕੋ ਹੈ, ਸਾਮਰਾਜੀ ਪ੍ਰਬੰਧ ਦੀ ਮਜ਼ਬੂਤੀ। ਇਹ ਪੁਰਸਕਾਰ ਸਾਮਰਾਜੀ ਮੁਲਕਾਂ ਦੀਆਂ ਸਿਆਸੀ, ਆਰਥਿਕ ਤੇ ਜੀਓਪੋਲਿਟਿਕਸ ਨੂੰ ਅੱਗੇ ਵਧਾਉਣ ਦੇ ਵਾਹਕ ਹਨ। ਧੰਨਵਾਦ ਸਾਥੀਓ।